You can see the writing on the pavement. Young kids, they're growing up in basements. Online, a whole new generation. I'ma make mine, so you better go take it. Always, they need a new replacement. Decentralized, can't contain it. We're changing lives, yeah, upgrading. Call it suicide of the older generation.
What keeps you up at night, yeah? Make all the demons quiet, yeah. We were built to thrive, yeah. I think that we've all had enough. What keeps you up at night, yeah? Make all the demons quiet, yeah. We were built to thrive, yeah. I think that we've all had enough, yeah. I think that we've all had enough. Sick of dealing with the old plan. They know that we're calling it wrong. You got me like, oh yeah.
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਅੱਜ ਬਈ ਆਪਾਂ ਬਈ ਤੁਹਾਡੇ ਸਾਰਿਆਂ ਦੀ ਗੱਲ ਕਰਾਉਣੇ ਆਂਗੇ ਬਾਈ Biryodh singh sekhon ਤੇ ਤਲਵੰਡੀ ਮਲਕ ਬਾਈ ਬੈਠੇ ਆਂਗੇ। ਤੇ ਉੱਦਾਂ ਦਾ ਬਾਈ ਆਪਣੇ ਭਰਾ ਨੂੰ ਬਹੁਤ ਮਤਲਬ ਵੀ ਜਿਹੜੇ ਆਪਣੇ ਘੋੜੇ ਵਾਲੇ ਫੀਲਡ ਵਾਲੇ ਬੰਦੇ ਨੇ ਜਾਣਦੇ ਹੀ ਨੇ ਬਾਈ ਪਹਿਲਾਂ। ਤੇ ਹੁਣ ਬਾਈ ਮੈਂ ਆਪਣੇ ਭਰਾ ਬਾਈ Biryodh Singh ਦਾ ਦੀ ਇੰਟਰੋਡਕਸ਼ਨ ਤੁਹਾਡੇ ਸਾਰਿਆਂ ਨਾਲ ਬਾਈ ਮੋਟੀ ਮੋਟੀ ਸ਼ੇਅਰ ਕਰਦਾ, ਬਾਕੀ ਆਪਾਂ ਭਰਾ ਨਾਲ ਕਰਦੇ ਹਾਂ ਗੱਲਾਂ। ਤੇ ਬਾਈ ਦਾ ਬਾਈ ਆਪਣਾ ਬਾਈ ਕੋਲ ਬਾਈ ਘੋੜਾ ਗਾ Shehzad ਨੁਕਰਾ, ਨਵਾਂ ਖਰੀਦਿਆ ਦਾ, ਨਵਾਂ ਹੁਣ ਖਰੀਦਿਆ ਗਾ। ਤੇ ਇਹ ਤੋਂ ਪਹਿਲਾਂ ਨਾ ਬਾਈ ਗੰਤਾਸ ਨਾਮ ਦਾ ਬਹੁਤ ਹੀ ਫੇਮਸ ਘੋੜਾ ਹੁੰਦਾ ਸੀਗਾ ਬਾਈ ਲਵੇ। ਤੇ ਬਾਕੀ ਬਾਈ ਮੈਂ ਤੁਹਾਡੀ ਸਾਰਿਆਂ ਦੀ ਕਰਾਉਣਾ ਬਾਈ Biryodh ਤੇ ਬਾਈ ਆਪਣੇ ਗੱਗੂ ਨਾਲ ਗੱਲ। ਸਭ ਤੋਂ ਪਹਿਲਾਂ ਤਾਂ ਬਾਈ Biryodh ਤੇ ਬਾਈ ਗੱਗੂ ਵੀਰੇ ਸਵਾਗਤ ਆ ਵੀਰੇ ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਵੀਰੇ Biryodh, ਹੁਣ ਤਾਂ ਮੈਂ ਬਾਈ ਆਪਣੇ ਸਾਰੇ ਭਰਾਵਾਂ ਨੂੰ ਦੱਸਤਾ ਵੀ ਆਪਾਂ ਤਲਵੰਡੀ ਮਲਕ ਪਿੰਡ ਬੈਠੇ ਆ। ਤੇ ਕਿੱਥੇ ਰਹਿੰਦਾ ਵੀਰੇ ਪਿੰਡ, ਆਪਣੀ ਜਿਹੜੀ ਲੋਕੇਸ਼ਨ ਕੀ ਪੈਂਦੀ ਆ?
ਹਾਂਜੀ, ਇਹ ਡਿਸਟ੍ਰਿਕਟ ਪਟਿਆਲਾ ਜੀ ਤੇ ਤਹਿਸੀਲ ਸਮਾਣਾ ਤੇ ਸਮਾਣਾ ਭਵਾਨੀਗੜ੍ਹ ਰੋਡ ਤੇ ਗਾਜੇਵਾਸ ਤੋਂ ਤਿੰਨ ਕਿਲੋਮੀਟਰ ਹੈ ਜੀ।
ਅੱਛਾ, ਜਦੋਂ ਆਪਾਂ ਭਵਾਨੀਗੜ੍ਹ ਤੋਂ ਸਮਾਣੇ ਨੂੰ ਜਾਂਦੇ ਆਂਗੇ ਤੇ ਉਦੋਂ ਰਸਤੇ 'ਚ।
ਹਾਂਜੀ, ਗਾਜੇਵਾਸ ਆਉਂਦਾ, ਉੱਥੋਂ ਤਿੰਨ ਕਿਲੋਮੀਟਰ ਆਪਣਾ ਪਿੰਡ ਹੈ ਜੀ।
ਅੱਛਾ, ਸਮਝ ਗਿਆ ਵੀਰੇ। ਉੱਦਾਂ ਵੀਰੇ ਭਵਾਨੀਗੜ੍ਹ ਤੋਂ ਲਾ ਲਓ ਵੀ ਦਸ ਕੁ ਕਿਲੋਮੀਟਰ ਆ ਭਵਾਨੀਗੜ੍ਹ ਤੋਂ, ਦਸ ਕੁ ਕਿਲੋਮੀਟਰ।
ਹਾਂ, ਦਸ ਕੁ ਕਿਲੋਮੀਟਰ ਹੈ ਜੀ।
ਤੇ Biryodh ਵੀਰੇ ਸਭ ਤੋਂ ਪਹਿਲਾਂ ਤਾਂ ਆਪਾਂ ਜਿਵੇਂ ਗੱਲ ਕਰ ਰਹੇ ਹਾਂਗੇ ਆਪਣੇ ਘੋੜੇ ਬਾਰੇ ਗੱਲ ਕਰਦੇ ਹਾਂ, Shehzad ਬਾਰੇ।
ਹਾਂਜੀ,
ਉਹਦੀ ਵੀਰੇ ਮਾੜੀ ਡਿਟੇਲ, ਕਿਹੜੇ ਘੋੜੇ ਦਾ ਬੱਚਾ, ਕਿੰਨੀ ਕੁ ਉਮਰ ਦਾ, ਕਿੰਨੇ ਕੁ ਬੱਚੇ ਆਏ ਨੇ ਤੇ ਕੀ ਹਾਈਟ ਹੈਗੀ?
Shehzad ਹੁਣ ਛੇ ਕੁ ਸਾਲ ਦਾ ਹੋ ਗਿਆ ਜੀ ਘੋੜਾ, ਤੇ ਇਹ ਜੰਮਿਆ ਦਾਦਾ ਪਿੰਡ ਆ ਜੀ, ਤੇ ਦਿਲਸ਼ੇਰ ਕਾਕੀ ਦਾ ਬੱਚਾ ਜੀ, ਤੇ ਮਾਂ ਇਹਦੀ ਸਾਲੀਵਾਲ ਵਾਲੇ ਰਤਨ ਦੀ ਸੀਗੀ। ਬਹੁਤ ਹਾਈਟਦਾਰ ਵੱਡੀ ਨੀਲੀ ਚੰਬੀ ਘੋੜੀ ਦਾ ਬੱਚਾ ਜੀ, ਛਿਆਹਠ ਇੰਚ ਘੋੜੀ ਦਾ ਬੱਚਾ ਇਹ। ਤੇ ਇਹ ਦਾਦਾ ਜੰਮਿਆ ਜੀ, ਉੱਥੋਂ ਬਾਅਦ ਇਹ ਵੇਖ ਕੇ ਸਰਜੀਤ ਅੰਕਲ ਕੋਲੇ ਬਹਿਬਲ ਚਲਾ ਗਿਆ ਸੀਗਾ ਜੀ।
ਦਾਦਾ ਬਾਈ ਜਿਨ੍ਹਾਂ ਕੋਲ ਦ- ਦਸ਼ੇਰ ਘੋੜਾ ਹੁੰਦਾ ਸੀ ਉਹਨਾਂ ਦੇ ਘਰੇ?
ਦਿਲਸ਼ੇਰ ਕਾਕੀ ਸੀਗਾ ਜੀ, ਉਹਨਾਂ ਦੇ ਘਰੇ ਜੰਮਿਆ,
ਅੱਛਾ ਅੱਛਾ, ਆਪਣੇ ਭਲਵਾਨਾਂ ਤੋਂ ਪਹਿਲਾਂ ਬਾਈ ਪ੍ਰੀਤਮ ਬਾਈ ਪ੍ਰੀਤਮ ਹੋਰਾਂ ਤੋਂ ਪਹਿਲਾਂ।
ਉਹਨਾਂ ਕੋਲੇ ਸੀ ਜੀ ਕਾਕੀ
ਅੱਛਾ, ਉੱਥੇ ਹੀ ਇਹਦਾ ਮਤਲਬ ਉੱਥੇ ਹੀ ਬਰੀਡ ਹੋਈ, ਉੱਥੇ ਹੀ ਬਰਥ ਹੋਇਆ।
ਉੱਥੇ ਹੀ। ਹਾਂਜੀ ਹਾਂਜੀ, ਤੇ ਬਹਿਬਲ ਚਲਾ ਗਿਆ ਜੀ ਤੇ ਸਰਜੀਤ ਅੰਕਲ ਕੋਲੇ, ਤੇ ਉੱਥੇ ਹੀ ਉਹਨਾਂ ਨੇ ਸ਼ੋਅ 'ਚ ਪਾਇਆ ਜੀ।
ਅੱਛਾ ਅੱਛਾ, ਉਦੋਂ ਬਾਅਦ ਤੁਸੀਂ ਕਿਹਾ ਵੀ ਬਾਈਬਲ ਚਲਾ ਗਿਆ।
ਇਹ ਦੋ ਸ਼ੋਅ ਵਿਨਰ ਹੈ ਜੀ, ਫਰੀਦਕੋਟ ਨਕੰਦ ਤੇ ਦੋ ਦੰਦ।
ਤੇ ਉਦੋਂ ਬਾਅਦ ਇਹ ਵੇਖ ਕੇ ਫੇਰ ਦਾਦਾ ਆ ਗਿਆ ਸੀਗਾ ਜੀ ਇੱਕ ਵਾਰੀ, ਤੇ ਦਾਦਾ ਵਾਲਿਆਂ ਤੋਂ ਬਾਈ ਨੇ ਲੈ ਲਿਆ ਸੀਗਾ ਆਪਣੇ ਮੁੱਲਾਂਪੁਰ ਵਾਲੇ ਸ਼ਿੰਦੇ ਨੇ, ਜਿਨ੍ਹਾਂ ਕੋਲ ਚੈਂਪੀਅਨ ਘੋੜਾ ਹੁਣ ਗੁਲਬਾਗ ਹੈ, ਉਹਨਾਂ ਕੋਲੇ ਚਲਾ ਗਿਆ ਸੀ।
ਅੱਛਾ, ਉਹਨਾਂ ਕੋਲ ਚਲਾ ਗਿਆ ਸੀਗਾ ਇਹ
ਉੱਥੋਂ ਬਾਈ ਸੰਦੀਪ ਨੇ ਲੈ ਲਿਆ ਸੀ ਤੇ ਸੰਦੀਪ ਬਾਈ ਤੋਂ ਆਪਾਂ ਲਿਆ ਆਲਮਾ।
ਬਾਈ ਸੰਦੀਪ ਵੀਰੇ ਆਲਮ ਵਾਲਾ, ਆਲਮ ਵਾਲਾ ਬਾਈ ਸੰਦੀਪ ਨੂੰ ਸਾਰੇ ਜਾਣਦੇ ਆ ਬਾਈ, ਜਿਨ੍ਹਾਂ ਦੀ ਘੋੜੀਆਂ ਘੋੜੇ ਆਏ ਸਾਲ ਆਪਾਂ ਸ਼ੋਆਂ ਦੇ ਵਿੱਚ ਦੇਖਦੇ ਆ ਨਾ, ਜਿਹੜੇ ਜਿੱਤਦੇ ਆਗੇ। ਤੇ ਬਾਈ Biryodh ਆਪਣੇ ਕੋਲ ਆਉਣ ਤੋਂ ਪਹਿਲਾਂ ਕਿੰਨੇ ਕੁ ਬੱਚੇ ਆਏ ਹੋਏ, ਜੇ ਤੁਹਾਡੇ ਕੋਲ ਕੋਈ ਡਿਟੇਲ ਹੈਗੀ ਇਹਦੀ?
ਇਹਦੇ ਵੀਰੇ ਜ਼ਿਆਦਾ ਨਹੀਂ ਤਾਂ ਤੇਈ ਚੌਵੀ ਬੱਚੇ ਆਏ ਨੇ ਜੀ।
ਮਤਲਬ ਵੀ ਬਾਹਲਾ ਜ਼ਿਆਦਾ ਉੱਦਾਂ ਘੋੜੇ ਤੋਂ ਬਰੀਡ ਨਹੀਂ ਹੋਈ ਇਹ ਤੋਂ।
ਨਹੀਂ ਹੋਈ ਜੀ, ਪਰ ਜਿੰਨੀ ਕੁ ਵੀ ਹੋਈ ਹੈ ਇੰਨੇ ਮੈਂ ਕਿ ਪੂਰਾ ਹੀ ਚੰਗਾ ਪ੍ਰੋਡਿਊਸ ਕੀਤਾ ਜੀ।
ਤੇ ਆਪਣੇ ਕੋਲ ਵੀਰੇ ਕਿੰਨਾ ਸਮਾਂ ਹੋ ਗਿਆ ਤੇ ਕਿੰਨੀਆਂ ਘੋੜੀਆਂ ਮੇਟ ਕਰਵਾਤੀਆਂ?
ਸਾਢੇ ਕੁ ਤਿੰਨ ਮਹੀਨੇ ਹੋ ਗਏ ਜੀ, ਸਾਢੇ ਤਿੰਨ ਚਾਰ ਮਹੀਨੇ।
ਅੱਛਾ
ਤੇ ਪਹਿਲਾ ਮਹੀਨਾ ਤਾਂ ਆਪਾਂ ਵੈਸੇ ਛੱਡਿਆ ਹੀ ਨਹੀਂ, ਕਾਫੀ ਜ਼ਿਆਦਾ ਲਿੱਸਾ ਸੀਗਾ ਜੀ, ਥੋੜ੍ਹਾ ਜਿਹਾ ਅਗਰੈਸਿਵ ਜ਼ਿਆਦਾ ਸੀਗਾ, ਬਲੱਡ ਜਾਂ ਹੈ ਹੀ ਅਗਰੈਸਿਵ ਜੀ।
ਅੱਛਾ,
ਤੇ ਹੁਣ ਤੱਕ ਲਾ ਲਓ ਕਿ ਉਨੱਤੀ ਤੀਹ ਘੋੜੀਆਂ ਜੀ
ਉਨੱਤੀ ਤੀਹ ਘੋੜੀਆਂ ਆਪਣੇ ਫਾਰਮ ਤੇ ਆਉਣ ਤੋਂ ਬਾਅਦ ਬਾਅਦ ਇਹ ਤੋਂ ਮੇਟ ਹੋ ਗਈਆਂ।
ਮੇਟ ਹੋ ਗਈ ਆਪਣੇ ਫਾਰਮ।
ਤੇ Biryodh ਵੀਰੇ, ਜਿਵੇਂ ਆਪਾਂ ਚਲੋ ਮੀਟਿੰਗ ਹੋ ਗਈ, ਹੁਣ ਬਰੀਡਿੰਗ ਸਰਵਿਸ ਲਈ ਓਪਨ ਆ ਨਾ ਬਾਹਰ ਵੀ, ਤੇ ਫੀਸ ਵੀਰੇ ਕੀ ਰੱਖੀ ਆਪਾਂ ਨੇ ਹੁਣ ਘੋੜੇ ਦੀ?
ਹਾਂਜੀ ਹਾਂ। ਫੀਸ ਆਪਾਂ ਇੱਕੀ ਰੱਖੀ ਹੈ ਜੀ,
ਇਹ ਦੇ ਵੀਰੇ ਮਤਲਬ ਵੀ ਨੈਗੋਸ਼ੀਏਬਲ ਹੈਗੀ ਹੈ ਕਿ ਜਾਂ ਮੈਂ ਫਿਕਸ ਹੀ ਰੱਖੀ ਆ ਫੀਸ?
ਮਾਨ ਤਾਨ ਹੋ ਜਾਊਗਾ ਜੀ।
ਚਲੋ ਵੀਰੇ ਹੁੰਦਾ ਤਾਂ ਚਲੋ ਮਾਨਤਾ ਨਹੀਂ ਹੈ ਨਾ, ਬਾਕੀ ਤੁਹਾਡੀ ਫੀਸ ਵੀ ਮੈਂ ਕਹੂੰਗਾ ਮੇਰੇ ਕੋਲ ਵੀ ਘੋੜਾ ਹੈ ਨਾ, ਬਹੁਤ ਬਾਈ ਮਿਹਨਤ ਵੀ ਬਹੁਤ ਹੋਈ ਨੇ, ਬਾਕੀ ਤੁਸੀਂ ਚੰਗੀ ਰਕਮ ਲਾ ਕੇ ਘੋੜਾ ਖਰੀਦਿਆ ਗਾ, ਤੇ ਉਸ ਹਿਸਾਬ ਨਾਲ ਦੇਖਿਆ ਜਾਵੇ ਤਾਂ ਫੀਸ ਜਾਇਜ਼ ਆ।
ਸਹੀ ਹੈ ਜੀ।
ਫੀਸਾਂ ਨਾਲ ਕਦੇ ਘੋੜੇ ਨਹੀਂ ਫਰੀ ਹੋ ਸਕਦੇ, ਨਾ ਇਹਨਾਂ ਦਾ ਮਤਲਬ ਵੀ ਘਰ ਭਰੇ ਹੈ ਨਾ।
ਨਹੀਂ।
ਤੇ ਬਾਈ ਵੀਰੇ ਉਹਦੇ ਜਿਵੇਂ ਆਪਾਂ ਗੱਲ ਕਰੀ ਹੈਗੀ ਵੀ ਮੈਂ ਮਤਲਬ ਵੀ ਆਪਾਂ ਜਿਹੜਾ ਕੱਲ੍ਹ ਵਲੋਗ ਪਾਇਆ ਸੀ ਟੂਰ, ਉਹਦੇ ਵਿੱਚ ਵੀ ਗੱਲ ਕਰੀ ਤੀ ਹੈ ਨਾ, ਜਿਵੇਂ ਚਲੋ ਇਹ ਤਾਂ ਜੀ ਆਪਣੇ ਘੋੜੇ ਦੀ ਡਿਟੇਲ।
ਹਾਂਜੀ ਹਾਂਜੀ ਹਾਂਜੀ।
ਹਾਈਟ ਅੱਜ ਵੀਰੇ ਹਾਈਟ ਰਹਿ ਗਈ ਆਪਣੇ ਘੋੜੇ ਦੀ ਹਾਈਟ ਕਿੰਨੀ ਹੈ?
ਹਾਈਟ ਔਨ ਸਕੇਲ ਜੀ ਚੌਂਹਠ ਆ ਜੀ।
ਚੌਂਹਠ ਇੰਚ ਘੋੜਾ ਬਾਈ ਔਨ ਸਕੇਲ ਛੇ।
ਹਾਂਜੀ, ਔਨ ਸਕੇਲ ਜੀ, ਕੋਈ ਵੀ ਲਾ ਸਕਦਾ
ਤੇ ਇੱਕ ਬਾਈ ਆਪਣਾ ਚਲੋ ਆਪਾਂ ਦੂਜੀ ਗੱਲ ਕਰਦੇ ਪਹਿਲਾਂ ਆਪਣਾ ਬਾਈ ਭਰਾ ਬੈਠਾ ਗੱਗੂ ਨਾਲ, ਤੇ ਆਪਣੇ ਭਰਾ ਦਾ ਨਾ ਵੀਰੇ ਬਹੁਤ ਵੱਡਾ ਰੋਲ ਆ ਮੈਂ ਕਹੂੰਗਾ ਸਾਡੀ ਬਾਈ ਮਿੱਤਰਤਾ ਦੇ ਨਾਲ ਛੇ ਸੱਤ ਛੇ ਸੱਤ ਸਾਲ ਹੋ ਗਏ ਹੋਣਗੇ ਉਦੋਂ ਦੀ ਹੈਗੀ, ਤੇ ਸ਼ੌਂਕ ਵੀਰੇ ਆਪਣੇ ਭਰਾ ਨੂੰ ਬਹੁਤ ਜ਼ਿਆਦਾ ਗਾ ਹਨਾ। ਤੇ ਹੁਣ ਬਾਈ ਆਪਣਾ ਭਰਾ ਮਤਲਬ ਵੀ ਸ਼ਾਇਦ ਕਿਤੇ ਗੱਗੂ ਵੀਰੇ ਜੌਬ ਕਰਦੇ ਹੋ ਨਾ ਕਿਤੇ, ਤੇ ਸ਼ੌਂਕ ਬਾਈ ਉੱਦਾਂ ਬਹੁਤ ਜ਼ਿਆਦਾ, ਜਿੱਥੇ ਵੀ ਬਾਈ ਅਸੀਂ ਕਦੇ ਇਕੱਠੇ ਹੁੰਦੇ ਤੇ ਆਪਣਾ ਭਰਾ ਬਾਈ ਆਪਣੇ ਕੋਲ ਪਹੁੰਚਦਾ। ਤੇ ਅੱਜ ਵੀ ਬਾਈ ਆਪਾਂ ਜਦੋਂ ਘੋੜੇ ਦੇ ਕਲਿੱਪ ਲੈ ਰਹੇ ਸੀ ਨਾ, ਤੇ ਬਹੁਤ ਜ਼ਿਆਦਾ ਬਾਈ ਵਿਚਾਰਾ ਦੋ ਘੰਟੇ ਖਪੀ ਗਿਆ ਆਪਣੇ ਨਾਲ ਹਨਾ, ਤੇ ਬਹੁਤ ਬਾਈ ਵਿਚਾਰਾ ਆਪਣੇ ਨਾਲ ਹੈਲਪ ਕਰਦਾ ਗਾ, ਉਹਦੇ ਲਈ ਧੰਨਵਾਦ ਵੀਰੇ ਤੇਰਾ ਬਹੁਤ ਬਹੁਤ।
ਆਪਣੇ ਨਾਲ ਜੀ।
ਤੇ ਹੁਣ ਉਹਨੇ ਬਾਈ Biryodh ਜਿੰਨੇ ਕੁ ਵੀ ਬਾਈ ਆਪਣੇ ਕੋਲ ਹੁਣ ਜਾਨਵਰ ਨੇ, ਆਪਾਂ ਚਲੋ ਕੱਲ੍ਹ ਵੀ ਗੱਲ ਕਰੀਏ ਨਾ ਵੀ ਮਾਰਵਾੜੀ ਜ਼ਿਆਦਾ ਨੇ ਜਾਂ ਨੁੱਕਰੇ ਜ਼ਿਆਦਾ ਨੇ, ਤੇ ਮੈਂ ਬਾਈ ਉਹ ਸਿਰਫ ਤੁਹਾਡੇ ਲੈਵਲ 'ਤੇ ਇਹ ਗੱਲ ਪੁੱਛਦਾਗਾ ਵੀ ਤੁਹਾਨੂੰ ਬਾਈ ਸਿੱਧਾ ਬਾਈ ਆਪਾਂ ਜ਼ਿਮੀਂਦਾਰ ਸੌਦਾ ਗੱਲ ਕਰਦੇ ਵੀ ਪੈਸੇ ਬਾਈ ਤੁਸੀਂ ਕਿਹੜੇ ਜਾਨਵਰ 'ਚ ਵੱਧ ਵੱਟੇ ਨੇ? ਨੁੱਕਰੇ ਜਾਨਵਰ ਤੁਹਾਨੂੰ ਕੰਮ ਵਧੀਆ ਲੱਗਦਾ ਜਾਂ ਮਾਰਵਾੜੀ 'ਚ ਵੀ ਆਪਾਂ ਵੱਧ ਵੱਟ ਸਕਦੇ ਹਾਂ?
ਦੇਖੋ ਜੀ, ਮੈਂ ਜੋ ਲੋਕਾਂ ਦੀ ਸਮਝ ਜਾਂ ਮੈਂ ਆਪ ਜੋ ਚੀਜ਼ ਐਕਸਪੀਰੀਅੰਸ ਕੀਤੀ ਹੈ ਇਸ ਫੀਲਡ 'ਚ, ਕਿ ਜਦੋਂ ਆਪਾਂ ਮਾਰਵਾੜੀ ਆਪਣੇ ਘਰੇ ਬੱਚਾ ਆ ਗਿਆ ਚੰਗੇ ਘੋੜੇ ਦਾ, ਤਾਂ ਆਪਾਂ ਉਹਦਾ ਜੋ ਹਵਾ 'ਚ ਰੇਟ ਚੱਲ ਰਿਹਾ ਜਾਂ ਲੋਕਾਂ 'ਚ ਜੋ ਰੇਟ ਚੱਲ ਰਿਹਾ, ਆਪਾਂ ਉਸ ਰੇਟ ਵੇਚਣਾ ਚਾਹੁੰਦੇ ਹੁੰਦੇ ਹਾਂ ਜੀ,
ਜਿਵੇਂ ਆਪਾਂ ਸੁਣਦੇ ਹਾਂ ਬਾਈ ਵੀ ਫਲਾਣੇ ਦਾ ਇੰਨੇ ਦਾ ਵਿਕ ਗਿਆ, ਫਲਾਣੇ ਦਾ ਇੰਨੇ ਦਾ ਵਿਕ ਗਿਆ।
ਜਿਵੇਂ ਸੁਣਦੇ ਹਾਂ। ਤੇ ਹਾਂਜੀ, ਤੇ ਪਰ ਮੈਂ ਆਪਦੇ ਫਾਰਮ ਤੋਂ ਸਭ ਤੋਂ ਮਹਿੰਗਾ ਹੁਣ ਤੱਕ ਜੀ, ਚਾਹੇ ਮੈਂ ਦਿਲਬਾਗ ਦੀ ਵੀ ਵਛੇਰੀ ਵੇਚ ਲਈ, ਚਾਹੇ ਮੈਂ ਕਾਂਟੇ ਦਾ ਵੀ ਵਛੇਰਾ ਵੇਚ ਲਿਆ ਜੀ, ਮੈਂ ਚੰਗੇ ਚੰਗੇ ਘੋੜਿਆਂ ਦੇ ਕਾਫੀ ਬੱਚੇ ਵੇਚੇ, ਪਰ ਮੈਂ ਨੁਕਰਾ ਹੀ ਹੁਣ ਤੱਕ ਸਭ ਤੋਂ ਮਹਿੰਗਾ ਵੇਚਿਆ।
ਮਤਲਬ ਵੀ ਚਲੋ ਵੀਰੇ ਆਪਾਂ ਇਹ ਨਹੀਂ ਕਹਿੰਦੇ ਮਾਰਵਾੜੀ ਵੱਧ ਵੀ ਨੁਕਰੇ ਵੱਧ ਚੰਗੇ ਨੇ ਜਾਂ ਮਾਰਵਾੜੀ, ਤੇ ਮਤਲਬ ਇੱਕ ਕੋਈ ਆਪਾਂ ਐਂ ਕਹਿ ਸਕਦੇ ਜਿਵੇਂ ਆਪਣਾ ਭਰਾ ਆਪਣਾ ਯਾਦ ਗੱਲ ਕਰਦਾ ਹੁੰਦਾ ਵੀ ਯਾਰ ਜਿਵੇਂ ਉਹ ਹਰੇਕ ਗੱਲ 'ਚ ਰੱਖੇ, ਉਹਦੇ ਘਰੇ ਵੀ ਹੁਣ ਸਾਰੇ ਮਾਰਵਾੜੀ ਹੋਏ ਨੇ, ਪਰ ਉਹ ਇੱਕ ਗੱਲ ਕਹਿੰਦਾ ਹੁੰਦਾ, ਕਹਿੰਦਾ ਯਾਰ ਪੈਸੇ ਤਾਂ ਅੱਜ ਤੱਕ ਨੁਕਰੇ 'ਚ ਹੀ ਵੱਟੇ ਨੇ ਆਪਣੇ ਅਸਲ।
ਹਾਂਜੀ ਹਾਂਜੀ,
ਚਲੋ ਟਾਈਮ ਆਊਗਾ ਬਈ ਮਾਰਵਾੜੀ 'ਚ ਵੀ ਜ਼ਰੂਰ ਵੱਟੂ, ਆਪਣਾ ਭਰਾ ਮਿਹਨਤ ਕਰ ਰਿਹਾ ਹਨਾ।
ਸਹੀ ਸਹੀ ਸਹੀ।
ਤੇ ਉੱਦਾਂ ਬਈ ਇੱਕ ਗੱਲ ਕਹਿੰਦਾ ਹੁੰਦਾ ਉਹ ਵੀ ਯਾਰ ਆਪਾਂ ਤਾਂ ਨੁਕਰੇ 'ਚ ਹੀ ਪੈਸੇ ਮਤਲਬ ਵੀ ਵੱਧ ਵੱਟੇ ਨੇ ਅੱਜ ਤੱਕ। ਤੇ ਹੁਣ ਵੀਰੇ ਆਪਣੇ ਕੋਲ ਕਾਊਂਟਿੰਗ ਮੇਰੇ ਜਿੰਨਾ ਜਿਹੜੇ ਹਿਸਾਬ ਨਾਲ ਮੈਂ ਦੇਖ ਰਿਹਾ ਵੀ ਨੁਕਰਿਆਂ ਦੀ ਜ਼ਿਆਦਾ ਹਨਾ,
ਹਾਂਜੀ, ਨੁਕਰੇ ਜ਼ਿਆਦਾ ਨੇ ਜੀ। ਤੇ
ਮਾਰਵਾੜੀ ਤਾਂ ਸ਼ਾਇਦ ਪੱਕੀ। ਬਈ ਤੁਹਾਡਾ ਵੀਰੇ ਨੁਕਸਾਨ ਬਹੁਤ ਹੋਇਆ, ਚਲੋ ਪਰਮਾਤਮਾ ਦੇ ਘਰ ਨੇ ਹਨਾ ਬਾਈ, ਜੋ ਉਹਨੂੰ ਮਨਜ਼ੂਰ ਆ ਉਹੀ ਹੋਣਾਗਾ,
ਜਿੰਨੇ ਦਿੱਤੇ ਉਹੀ ਲੈ ਗਿਆ ਤੇ ਉਹਨੇ ਮੁੜ ਕੇ ਦੇਣੇ।
ਉਹ ਨਹੀਂ ਵਾਪਸ ਦੇਣੇ ਨੇ। ਹਾਂ ਬਿਲਕੁਲ ਬਾਈ, ਬਿਲਕੁਲ ਸਹੀ ਗੱਲ ਆ, ਉਸ ਨੇ ਵਾਪਸ ਦੇਣੇ ਨੇ, ਉਸੇ ਨੇ ਦਿੱਤੇ ਨੇ।
ਹਾਂਜੀ
ਤੇ ਆਪਣੇ ਫਾਰਮ ਤੇ ਵੀਰੇ ਮੈਂ ਪੁੱਛੂੰਗਾ ਵੀ ਜਿਹੜੇ ਆਪਣੇ ਮਤਲਬ ਸੱਤ ਅੱਠ ਜਾਨਵਰ ਖੜੇ ਨੇ, ਸਭ ਤੋਂ ਜ਼ਿਆਦਾ ਹਾਈਟ ਵਾਲਾ ਜਾਨਵਰ ਕਿਹੜਾ ਇਸ ਟਾਈਮ ਆਪਣੇ ਫਾਰਮ ਤੇ?
ਹਾਂਜੀ। ਆਪਣੇ ਕੋਲ ਘੋੜੀ ਹੈ ਜੀ ਲਾਲ ਰਤਨ ਦੀ ਜੀ, ਉਹ ਆਪਣੇ ਫਾਰਮ ਦੀ ਸਭ ਤੋਂ ਵੱਡੀ ਹੈ।
ਕਿੰਨੀ ਹਾਈਟ ਦੀ ਘੋੜੀ ਆ ਵੀਰੇ ਉਹ?
ਸੱਠ ਸੱਤ ਪਲੱਸ ਹੈ ਜੀ।
ਸੜਸਠ ਪਲੱਸ। ਤੇ ਕਿੰਨੀ ਉਮਰ ਦੀ ਘੋੜੀ ਆ ਵੀਰੇ? ਮਤਲਬ ਨਵੀਂ ਹੈ ਤਾਂ ਅਜੇ
ਚਾਰ ਦੰਦ ਹੋਈ ਹੈ ਜੀ ਹੁਣ।
ਚਾਰ ਦੰਦ ਹੋਈ ਹੈਗੀ। ਤੇ ਮਤਲਬ ਵੀ ਹੁਣ ਹੁਣ ਵੀਰੇ ਗੱਭਣਾ ਘੋੜੀ ਉਹ ਬਾਈ ਸੰਦੀਪ ਬਰਾੜ ਵਾਲੇ ਸੰਤਾ ਉਹ ਤੋਂ ਸਪਤਾਸ਼ ਤੋਂ ਗੱਭਣ ਹੈਗੀ।
ਹਾਂਜੀ, ਸਪਤਾਸ਼ ਤੋਂ ਗੱਭਣ ਹੈ ਜੀ। ਸਪਤਾਸ਼।
ਤੇ ਵੀਰੇ ਆਪਣੀ ਇਹ ਘੋੜੀ ਦੀ ਬਰੀਡ ਕਿਹਨਾਂ ਦੇ ਘਰ ਹੋਈ ਆ? ਤੁਸੀਂ ਆਪਣੇ ਘਰੇ ਹੋਈ ਆ ਕਿ ਕਿਸੇ ਤੋਂ ਖਰੀਦੀ ਆ?
ਨਹੀਂ, ਇਹ ਮੈਂ ਬਾਈ ਨਿੰਦੇ ਪੈਲ ਵਾਲਿਆਂ ਤੋਂ, ਉਹਨਾਂ ਦੇ ਘਰੋਂ ਲਈ ਹੈ ਜੀ, ਉਹਨਾਂ ਦੀ ਬਰੀਡ ਹੈ।
ਉਹਨਾਂ ਦੀ ਬਰੀਡ ਆ ਬਾਈ ਉਹਨਾਂ ਦੇ ਮਤਲਬ ਵੀ ਇਹ ਸ਼ਾਇਦ ਵੀਰੇ ਵਛੇਰੀ ਉਦੋਂ ਮਤਲਬ ਵੀ ਜਦੋਂ ਲਾਲ ਰਤਨ ਆਪਣੇ ਮਹੇਰ ਨੇ ਹੁੰਦਾ ਸੀ ਨਾ ਭੋਲੂ ਬਾਬਾ ਜੀ ਕੋਲ,
ਹਾਂਜੀ, ਉਹ ਪਹਿਲੀਆਂ ਘੋੜੀਆਂ 'ਚ ਇਹਦੀ ਮਾਂ ਬਰੀਡ।
ਹਾਂ ਮਤਲਬ ਲਾਲ ਰਤਨ ਦੇ ਸਭ ਤੋਂ ਪਹਿਲੇ ਬੱਚਿਆਂ 'ਚ ਹੋਊਗੀ ਵਛੇਰੀ ਇਹ।
ਬਿਲਕੁਲ ਜੀ, ਬਿਲਕੁਲ। ਹਾਂਜੀ
ਤੇ ਉੱਦਾਂ ਮਤਲਬ ਵੀ ਚਾਰ ਕੁ ਸਾਲ ਹੀ ਹੋਏ ਨੇ ਘੋੜੇ ਦੇ ਨੂੰ ਆਪਾਂ ਕਹਿ ਸਕਦੇ ਹਾਂ, ਤੇ ਪਹਿਲੇ ਬੱਚਿਆਂ 'ਚ ਹੋਊਗੀ।
ਹਾਂਜੀ ਹਾਂਜੀ ਹਾਂਜੀ
ਤੇ ਸਭ ਤੋਂ ਵੱਡੀ ਘੋੜੀ ਬਾਈ ਤੁਹਾਡੀ ਮਾਰਵਾੜੀ ਬਹੁਤ ਵੱਡੀ ਘੋੜੀ ਹੈ ਬਾਈ।
ਹਾਂਜੀ
ਇੱਦਾਂ ਦੀ ਘੋੜੀ ਮੈਂ ਕਹੂੰਗਾ ਆਪਣੇ ਜ਼ਿਲ੍ਹੇ ਛੱਡੋ ਪੰਜਾਬ ਲੈਵਲ 'ਤੇ ਵੀ ਗਿਣਤੀ ਦੀਆਂ ਹੋਣਗੀਆਂ ਹਨਾ, ਇੰਨੀ ਹਾਈਟਦਾਰ ਘੋੜੀਆਂ। ਤੇ ਆਪਣਾ ਵੀਰੇ ਉਹਦੇ ਵੀਰੇ ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਆਪਣੇ ਜਾਨਵਰਾਂ ਤਿੰਨ ਚਾਰ ਦਾ ਨੁਕਸਾਨ ਹੋਇਆ, ਤੇ ਉਹਨਾਂ ਦਾ ਵੀਰੇ ਕਾਰਨ ਕੋਈ ਮਤਲਬ ਵੀ ਕੋਈ ਆਪਾਂ ਕਹਿ ਸਕਦੇ ਹਾਂ ਵੀ ਕੋਈ ਇੱਕੋ ਕਿਸੇ ਕਿਸਮ ਦੀ ਬਿਮਾਰੀ ਨਾਲ ਹੋਇਆ ਜਾਂ ਮਤਲਬ ਵੀ ਉੱਦਾਂ ਤੁਹਾਡੇ ਤਿੰਨ ਚਾਰ ਜਾਨਵਰ ਦਾ ਨੁਕਸਾਨ ਹੋਇਆ ਪਹਿਲਾਂ, ਕੀ ਚੱਕਰ ਬਣ ਗਿਆ ਸੀ ਵੀਰੇ ਉਹਨਾਂ ਨੂੰ?
ਹਾਂਜੀ। ਵੀਰੇ ਵਛੇਰੇ ਦੇਵਰਾਜ ਵਾਲੇ ਨੂੰ ਤਾਂ ਸਮਝ ਹੀ ਨਹੀਂ ਆਇਆ ਜੀ ਕਿ ਕੀ ਚੱਕਰ ਬਣ ਗਿਆ ਸੀਗਾ।
ਅੱਛਾ,
ਉਹਦੀ ਮਾਂ ਨੂੰ ਵੀ ਉਹੀ ਚੀਜ਼ ਹੋਈ ਸੀ ਤੇ ਵਛੇਰੇ ਨੂੰ ਵੀ ਉਹੀ ਚੀਜ਼ ਹੋਈ।
ਉਹਦੀ ਮਾਂ ਵੀ ਬਾਈ ਮਰ ਕੇ ਬਚੀ ਜਦੋਂ ਮੈਂ ਤਾਂ ਦੇਖੀ ਹੋਈ ਆ ਉਸ ਟਾਈਮ
ਹਾਂਜੀ ਹਾਂ, ਇਹ ਥੋੜੀ ਦਲੇਰ ਸੀਗੀ ਲਾ ਲਓ, ਉਹ ਬਚਪਨੇ ਕਰਕੇ ਉਹਦੇ ਤੋਂ ਝੱਲ ਨਹੀਂ ਹੋਏ।
ਇੱਕ। ਤੇ ਸੇਖੋਂ ਵੀਰੇ ਹੁਣ ਆਪਾਂ ਗੱਲ ਕਰੀਏ ਆਪਣੇ ਘੋੜੇ ਬਾਰੇ ਥੋੜ੍ਹਾ Shehzad ਬਾਰੇ।
ਹਾਂਜੀ
ਇੱਕ ਨਾ ਵੀਰੇ ਜਿਹੜਾ ਇਹਦਾ ਵਛੇਰਾ ਗਾ ਸਰਦਾਰ ਜੀ ਕਰਕੇ ਆ ਸ਼ਾਇਦ ਹਨਾ, ਤੇ ਬਹੁਤ ਹੀ ਫੇਮਸ ਆ ਬਾਈ ਸ਼ਾਇਦ ਗੰਗਾ ਨਗਰ ਏਰੀਏ 'ਚ, ਉਹਦੇ ਬਾਰੇ ਵੀਰੇ ਕੀ ਡਿਟੇਲ ਆਪਣੇ ਮਤਲਬ ਵੀ ਜਿਹੜਾ ਵਛੇਰਾ ਆਪਣੇ ਘੋੜੇ ਦਾ?
ਹਾਂਜੀ ਹਾਂਜੀ। ਉਹ ਇਸ ਟਾਈਮ ਸਟੇਬਲ ਤਾਂ ਹੈਗਾ ਜੀ ਪੰਡਾਲ ਸਟੱਡ ਫਾਰਮ ਦੇ ਵਿੱਚ ਗੰਗਾ ਨਗਰ, ਤੇ ਪਰ ਉਹਦੇ ਮਾਲਕ ਨੇ ਜੀ ਪੀਟਰ ਵਿਰਦੀ ਜੀ, ਤੇ ਜਿਨ੍ਹਾਂ ਨੇ ਕਰਤਾਰਪੁਰ ਕੋਰੀਡੋਰ ਲਈ ਡੋਨੇਸ਼ਨ ਦਿੱਤੀ ਸੀਗੀ ਜੀ।
ਅੱਛਾ, ਜਿਨ੍ਹਾਂ ਨੇ ਬਾਈ ਉਹ ਕੋਰੀਡੋਰ ਮਤਲਬ ਵੀ ਕਾਫੀ ਫੇਮਸ ਨੇ। ਤੇ ਉਹ ਵਛੇਰਾ ਬਾਈ ਕਿੰਨੀ ਕੁ ਉਮਰ ਦਾ ਹੋ ਗਿਆ, ਕੀ ਡਿਟੇਲ ਉਹਦੀ, ਹਾਈਟ ਹੂਟ ਤੁਹਾਡੇ ਅੰਦਾਜ਼ੇ 'ਚ ਹੈਗੇ ਵੀ ਧਿਆਨ 'ਚ?
ਕਾਫੀ ਫੇਮਸ। ਉਹ ਮਤਲਬ ਕਿ ਆਪਣੇ ਘੋੜੇ ਦਾ ਪਹਿਲੇ ਬੱਚਿਆਂ ਚੋਂ ਹੈ ਜੀ, ਤੇ ਤੇਈ ਕੁ ਮਹੀਨੇ ਉਹਦੀ ਉਮਰ ਹੈ ਤੇ ਸਾਢੇ ਪੈਂਹਠ ਇੰਚ ਵਾਂਗੂ ਕੱਦ ਕਰ ਗਿਆ।
ਅੱਛਾ, ਫਿਰ ਤਾਂ ਬਾਈ ਆਪਣੇ ਘੋੜੇ ਨਾਲੋਂ ਵੱਡਾ ਹੋ ਗਿਆ ਤੇਈ ਮਹੀਨੇ ਦੀ ਉਮਰ 'ਚ।
ਵੱਡਾ ਹੈ ਜੀ ਇਸ ਟਾਈਮ, ਤੇ ਬਹੁਤ ਖੁਸ਼ੀ ਹੁੰਦੀ ਹੈ ਜੀ ਇਸ ਚੀਜ਼ ਦੀ ਕਿ ਇਹਦਾ ਪਹਿਲਾ ਪੂਰੀ ਮੈਂ ਕਿ ਸ਼ੋਆਂ ਦੇ ਵਿੱਚ ਤੇ ਉਹ ਸਾਰੇ ਸ਼ੋਅ ਜਿੱਤੇ ਜੀ ਇਹ।
ਹਾਂ ਵੀਰੇ, ਮੈਂ ਉਹ ਉਹ ਵਛੇਰੇ ਦਾ ਲਗਭਗ ਹੋ ਸਕਦਾ ਆਪਣੇ ਸੰਗਰੂਰ ਏਰੀਏ 'ਚ ਘੱਟ ਜਾਣਦੇ ਹੋਣ, ਜੇ ਜਿਹੜਾ ਮੁਕਤਸਰ ਮਲੋਟ ਏਰੀਆ ਉਹਦੇ ਬਾਰੇ ਕੁੱਲੋ ਕੁੱਲ ਬੰਦਾ ਜਾਣਦਾ ਉਹ ਏਰੀਏ ਦਾ।
ਹਾਂਜੀ ਹਾਂ, ਜਾਣਦਾ ਜੀ, ਜਾਣਦਾ ਬਿਲਕੁਲ ਜੀ।
ਸਾਢੇ ਪੈਂਹਠ ਇੰਚ ਉਮਰ ਹੋ ਗਈ ਬਾਈ, ਤੇਈ ਮਹੀਨੇ ਹਜੇ ਮਿਲਕ ਟੀਥ ਹੈਗਾ।
ਤੇ ਆ ਵਛੇਰੇ ਤੋਂ ਮੈਨੂੰ ਯਾਦ ਆਇਆ, ਇਹ ਘੋੜੇ ਦਾ ਪਿਛਲਾ ਨਾਂ ਨਗੀਨਾ ਜੀ ਤੇ ਆਪਾਂ ਚੇਂਜ ਕੀਤਾ, ਇਹ Shehzad ਰੱਖਿਆ ਜੀ।
ਅੱਛਾ, ਵੀ ਮਤਲਬ ਜਿੱਥੇ ਪਹਿਲਾਂ ਉੱਥੇ ਨਗੀਨਾ ਨਾਮ ਸੀ ਇਹਦਾ।
ਹਾਂ ਹਾਂਜੀ, ਨਗੀਨਾ ਨਾਂ ਸੀਗਾ ਜੀ।
ਤੇ ਇਹ ਸੀ ਬਾਈ ਆਪਣੇ Biryodh ਆਪਣੇ ਭਰਾ ਦਾ ਬਾਈ ਘੋੜਾ Shehzad। ਤੇ ਬਾਕੀ ਬਾਈ ਤੁਹਾਡੇ ਸਾਰਿਆਂ ਨਾਲ ਪ੍ਰੋਮਿਸ ਆ ਮੇਰਾ, ਇੱਕ ਦਿਨ ਨਾ ਦੋ ਚਾਰ ਦਿਨਾਂ ਦੇ ਵਿੱਚ ਜਿੱਦੇ ਵੀ ਬਾਈ ਇਕੱਠੇ ਹੋਏ ਬਾਈ ਯਾਦ ਉਹਨਾਂ ਨਾਲ ਸਾਰਿਆਂ ਨਾਲ, ਤੇ ਤੁਹਾਡੇ ਸਾਰਿਆਂ ਨਾਲ ਬਾਈ ਗੱਲ ਆਪਾਂ ਜ਼ਰੂਰ ਸ਼ੇਅਰ ਕਰਾਂਗੇ ਵੀ ਸ਼ੋਅ 'ਚ ਆਪਾਂ ਕੀ ਕੀ ਚੀਜ਼ਾਂ, ਮਤਲਬ ਪੂਰੀ ਬਰੀਕੀ 'ਚ ਨਾ ਵੀ ਕਿੱਦਾਂ ਦੇ ਨੰਬਰ ਲੱਗਦੇ ਆ, ਕਿਹੜੀ ਚੀਜ਼ ਦੇ ਨੰਬਰ ਲੱਗਦੇ ਹੈਗੇ। ਤੇ Biryodh ਵੀਰੇ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਆ, ਕੋਈ ਵੀਡੀਓ ਦੇ ਲਾਸਟ 'ਚ ਬਾਈ ਕੋਈ ਮੈਸੇਜ ਦੇਣਾ ਚਾਹੋ, ਸਹਾਇਕ ਧੰਦਾ ਮੰਨ ਕੇ ਆ ਜਾਓ, ਨਵੇਂ ਬੰਦੇ ਬਾਈ ਜੋ ਵੀ ਘੋੜਾ ਮਤਲਬ ਵੀ ਰੱਖਣ ਬਾਰੇ ਸੋਚਦੇ ਨੇ,
ਹਾਂਜੀ। ਬਾਈ ਪਹਿਲੀ ਗੱਲ ਤਾਂ ਇਹ ਕਿ ਬਹੁਤ ਚੰਗਾ ਧੰਦਾ ਜੀ ਇਹ, ਜੇ ਆਪਾਂ ਧੰਦੇ ਵਾਈਜ਼ ਹੀ ਗੱਲ ਕਰੀਏ, ਇੱਕ ਸ਼ੌਂਕ ਹੈ ਇਹ, ਸ਼ਾਹੀ ਸ਼ੌਂਕ ਹੈ। ਤੇ ਬਾਕੀ ਪੈਸੇ ਨਾਲੋਂ ਇੱਜ਼ਤ ਬਹੁਤ ਵੱਡੀ ਮਿਲਦੀ ਹੈ ਜੀ ਇਸ ਫੀਲਡ ਦੇ ਵਿੱਚ। ਤੇ ਜੇ ਆਪਾਂ ਇਸ ਗੱਲ 'ਚ ਕਰੀਏ ਕਿ ਨਵੇਂ ਮੁੰਡਿਆਂ ਨੂੰ ਜ਼ਰੂਰ ਆਉਣਾ ਚਾਹੀਦਾ ਜੀ, ਸਲੋ ਐਂਡ ਸਟੈਡੀ ਜਾਣਾ ਚਾਹੀਦਾ, ਬਾਹਲੇ ਉਤਲੇ ਨੂੰ ਦੇਖ ਕੇ ਵੀ ਆਪਦਾ ਘਰ ਨਹੀਂ ਫੂਕਣਾ ਚਾਹੀਦਾ।
ਜਿਵੇਂ ਬਾਈ ਇੰਸਟਾਗ੍ਰਾਮ ਦੀ ਰੀਲਾਂ ਦੇਖ ਕੇ ਨਾ ਘੋੜਾ ਲਿਓ, ਆਪਦਾ ਪਹਿਲਾਂ ਆਪਦੀ ਮਤਲਬ ਵੀ ਆਪਦੀ ਪੋਕਿਟ, ਤੁਹਾਡੀ ਜੇਬ ਕੀ ਕਹਿੰਦੀ ਹੈਗੀ।
ਨਹੀਂ ਹਾਂ, ਜੇ ਤੁਸੀਂ ਰੀਲਾਂ ਲਈ ਘੋੜਾ ਘੋੜੀ ਲੈਣੇ ਆ ਤਾਂ ਨਾ ਲਿਓ ਜੀ, ਆਪਦੇ ਕਿਸੇ ਯਾਰ ਦੋਸਤ ਦੇ ਫਾਰਮ ਤੇ ਜਾ ਕੇ ਜੀ ਸੱਦ ਕੇ ਬਣਾ ਲਓ। ਮੇਰਾ ਫਾਰਮ ਵੀ ਖੁੱਲ੍ਹਾ ਹੈ ਜੀ, ਜੇ ਤੁਸੀਂ ਰੀਲਾਂ ਹੀ ਬਣਾਉਣੀਆਂ ਨੇ। ਪਰ ਜੇ ਸ਼ੌਂਕ ਹੈ ਤੁਹਾਨੂੰ, ਢਿੱਡੋਂ ਸ਼ੌਂਕ ਹੈ ਤਾਂ ਜ਼ਰੂਰ ਲਓ ਜੀ। ਜਿਵੇਂ ਮੈਨੂੰ ਮਤਲਬ ਕਿ ਇੱਕ ਮੁੰਡਾ ਇੱਥੇ ਆਪਣਾ ਚੀਕੇ ਲਵੇ ਦਾ ਰੂਬਲ ਨਾਂ ਹੈ, ਉਹ ਵੀ ਵੀਡੀਓ ਬਣਾਉਂਦਾ ਹੈ YouTube ਤੇ, ਤੇ ਮੈਂ ਕਿ ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਐਵੇਂ ਦੇ ਮੁੰਡੇ ਆਪਣੇ ਕੋਲ ਆਉਂਦੇ ਨੇ ਤੇ ਗੱਲਾਂ ਕਰਦੇ ਨੇ, ਵੀਰੇ ਸਾਡਾ ਆਹ ਸ਼ੌਂਕ ਹੈ, ਅਸੀਂ ਸ਼ੋਅ 'ਚ ਉਹਦੇ ਕੋਲ ਵਛੇਰਾ ਚੰਗਾ ਬਹੁਤ ਹੈ ਜੀ ਲਾਰੇ ਦਾ, ਅਗਲੇ ਸਾਲ ਉਹ ਵੀ ਸ਼ੋਆਂ 'ਚ ਆਊਗਾ।
ਅੱਛਾ,
ਤਾਂ ਮੈਂ ਕਿ ਉਹਦੇ ਨਾਲ ਦੇ ਹੋਰ ਮੁੰਡੇ, ਮੈਂ ਕਿ ਬਹੁਤ ਅੱਗੇ ਵਧਣ ਦੀ ਸੋਚ ਹੈ ਜੀ ਅੱਜ ਦੇ ਨਵੇਂ ਮੁੰਡਿਆਂ ਨੂੰ।
ਮਤਲਬ ਵੀ ਆਪਾਂ ਇਹ ਕਹਿ ਸਕਦੇ ਹਾਂ ਬਾਈ ਵੀ ਜੇ ਤੁਸੀਂ ਮਤਲਬ ਵੀ ਨਿਰਾ ਪੂਰਾ ਧੰਦਾ ਮੰਨ ਕੇ ਆਉਂਦੇ ਹੋ ਤਾਂ ਨਾ ਆਇਓ, ਸ਼ੌਂਕ ਪਹਿਲਾਂ ਹੋਵੇ, ਤੁਹਾਡੀ ਜੇਬ ਚੱਲਦੀ ਹੋਵੇ।
ਨਾ ਆਇਓ ਸ਼ੌਂਕ।
ਬਾਈ ਖਰਚਾ ਬਹੁਤ ਆ ਨਾ ਘੋੜਿਆਂ ਦਾ, ਤੇ ਉੱਦਾਂ ਬਈ ਹਾਂ ਸਹਾਇਕ ਧੰਦਾ
ਹਾਂ, ਹਰੇਕ ਚੀਜ਼ ਹੈ ਬਾਈ, ਮੈਂ ਕਿ ਤੁਸੀਂ ਇਨਵੈਸਟਮੈਂਟ ਤਾਂ ਕਰਨੀ ਪਊਗੀ। ਜੇ ਤੁਸੀਂ ਲਾ ਲਓ ਕਿ ਤੁਸੀਂ ਅੱਜ ਜੇ ਕੋਈ ਸਰਕਾਰੀ ਨੌਕਰੀ ਲੈਂਦੇ ਹੋ ਤਾਂ ਤੁਸੀਂ ਕਦੋਂ ਤੋਂ ਪੜ੍ਹ ਰਹੇ ਹੋ, ਚਾਰ ਚਾਰ ਪੰਜ ਪੰਜ ਸਾਲ ਵੀ ਪੜ੍ਹਨਾ ਪੈ ਜਾਂਦਾ, ਡਿਗਰੀਆਂ ਲੈਂਦੇ ਨੇ, ਇਹ ਸਾਰਾ ਸਮਾਂ ਲੱਗਦਾ।
ਆ ਬਈ ਸਮਾਂ ਲੱਗਦਾ, ਜਾਨੀ ਕਿ ਜੇ ਤੁਸੀਂ ਇਨਕਮ ਵੀ ਮੰਨ ਕੇ ਉਹਨਾਂ ਦਾ ਇਨਕਮ ਆਉਣ ਨੂੰ ਵੀ ਟਾਈਮ ਲੱਗੂਗਾ।
ਹਾਂ
ਅੱਜ ਕੋਈ ਘੋੜੀ ਲੈਂਦਾ ਬੰਦਾ, ਗੱਭਣ ਕਰਾਉਂਦਾ, ਸਾਲ ਭਰ ਉਹਨੂੰ ਵੀ ਲੱਗਣਾ ਹਨਾ, ਫਿਰ ਸੱਤ ਅੱਠ ਮਹੀਨੇ ਵਾਲਾ ਬੱਚਾ ਕਰਕੇ ਵੇਚਦਾਗਾ।
ਬਸ ਬਸ ਉਹੀ ਗੱਲ ਹੈ ਕਿ ਛੋਟੇ ਬੂਟੇ ਤੋਂ ਸ਼ੁਰੂ ਕਰੋ ਕਿ ਆਪਾਂ ਐਨ ਵੱਡੇ ਦਰਖਤ ਨੂੰ ਦੇਖ ਕੇ ਨਾ।
ਤੇ ਇਹ ਤੀ ਵੀਰੇ ਆਪਣੇ ਬਾਈ Biryodh singh sekhon, ਤੇ ਧੰਨਵਾਦ ਵੀਰੇ ਸਾਰਿਆਂ ਦਾ, ਮਿਲਦੇ ਹਾਂ ਕਿਸੇ ਦਿਨ ਕਿਸੇ ਅਗਲੀ ਵੀਡੀਓ ਦੇ ਵਿੱਚ।
ਤੇ ਜੇ ਮੇਰੇ ਭਰਾ ਨੇ ਕੁਝ ਗੱਲ ਕਹਿਣੀ ਹੋਈ ਇਹਨੂੰ ਤਾਂ।
ਹਾਂ ਆਪਣਾ ਵੀਰੇ ਗੱਗੂ ਵੀਰੇ, ਤੇ ਆਪਣੇ ਭਰਾ ਨੂੰ ਤਾਂ ਬਾਈ ਹੁਣ ਥੋੜ੍ਹੀ ਜਿਹੀ ਕਾਹਲੀ ਆ ਗਈ ਨਾ, ਘਰੋਂ ਫੋਨ ਆਈ ਜਾਂਦਾ, ਹੁਣ ਵੀ ਆਪਣਾ ਭਰਾ ਫੋਨ ਚੱਕ ਕੇ ਹਟਿਆਗਾ।
ਹਾਂਜੀ,
ਤੇ ਕੋਈ ਗੱਲ ਵੀਰੇ ਕਹਿਣੀ ਚਾਹੋ ਜੇ?
ਬਸ ਜਮਾਂ ਚੜ੍ਹਦੀ ਕਲਾ ਜੀ, ਕਿਰਪਾ ਬਾਬੇ ਨਾਨਕ ਦੀ ਸਾਰਿਆਂ ਹਾਂ,
ਚਲੋ ਚੜ੍ਹਦੀ ਕਲਾ 'ਚ ਹੀ ਰਹਿੰਦਾ ਵੀਰੇ ਆਪਣਾ ਭਰਾ। ਤੇ ਧੰਨਵਾਦ ਵੀਰੇ ਸਾਰਿਆਂ ਦਾ, ਮਿਲਦੇ ਹਾਂ ਕਿਸੇ ਦਿਨ ਕਿਸੇ ਅਗਲੀ ਵੀਡੀਓ ਦੇ ਵਿੱਚ।
ਧੰਨਵਾਦ।